ਸਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਤ ਸ਼ਰਮਾ ਦੇ ਵੱਲੋਂ ਧਰਮਪਾਲ ਨੂੰ ਪੰਜਾਬ ਦਾ ਪ੍ਰਧਾਨ ਜਿੱਥੇ ਨਿਯੁਕਤ ਕੀਤਾ ਗਿਆ ਉੱਥੇ ਹੀ ਕਈ ਨੌਜਵਾਨਾਂ ਨੂੰ ਸਿਵ ਸੈਨਾ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਜੈ ਕਰੇ ਵੀਰ ਬਜਰੰਗੇ ਹਰਿ ਹਰਿ ਮਹਾਦੇਵ ਜੈ ਕਰੇ ਵੀਰ ਬਜਰੰਗੇ ਹਰਿ ਹਰਿ ਮਹਾਦੇਵ ਜੀ ਜੈ ਸ਼੍ਰੀ ਰਾਮ ਜੈ ਮਹਾਕਾਲੀ ਚੈਗੋ ਮਾਤਾ ਅੱਜ शिवसेना ਹਿੰਦੀ ਕੋਰ ਕਮੇਟੀ ਦੀ ਇੱਕ ਬੈਠ ਅਹਿਮ ਬੈਠਕ ਸਾਡੀ ਕੋਰ ਕਮੇਟੀ ਦੇ ਚੇਅਰਮੈਨ ਰਵੀ ਸ਼ਰਮਾ ਜੀ ਦੀ ਪ੍ਰਧਾਨਗੀ ਵਿੱਚ ਹੋਈ ਜਿਦੇ ਵਿੱਚ ਸਾਡੇ ਯੂਥ ਵਿੰਗ ਦੇ ਕੌਮੀ ਚੇਅਰਮੈਨ ਐਡਵੋਕੇਟ ਅਮਿਤ ਕੈਜੀ, 우샨 ਸ਼ਰਮਾ ਜੀ, ਮਨੋਜ ਸ਼ਰਮਾ ਜੀ, ਦੀਪੂ ਬਲੂਰ ਜੀ, ਸਾਡੇ ਕੌਮੀ ਮਾਸਚਿ ਦਿਵਾਨ ਸ਼ੂਰ ਜੀ, ਸਾਡੇ ਧਰਮਗੁਰੂ ਅਨਜੇਤ ਸ਼ਾਸਤਰੀ ਜੀ, ਯਾਤੀ ਵਿੰਗ ਦੇ ਸੂਬੇ ਦੇ ਪ੍ਰਧਾਨ ਪੰਡਿਤ ਕਾਲਾ ਪੜੀ ਜੀ ਸਮੇਤ ਅਨੁ ਮਨੋਜ ਅਨੁਜ ਗੁਪਤਾ ਜੀ ਸਮੇਤ ਸਾਡੀ ਲੀਡਰਸ਼ਿਪ ਪਹੁੰਚੀ ਹੈ ਜਿਦੇ ਵਿੱਚ ਅਸੀਂ ਬੜੇ ਹੀ ਲੰਬੇ ਸਮੇਂ ਤੋਂ ਸਾਡੀ ਜਿਹੜੀ ਸ਼ਿਵ ਸਰਾਇਂਦਰ ਨਾਲ ਜੁੜੇ ਹੋਏ ਧਰਮਪਾਲ ਧਰਮਵੀਰ ਜਸੂ ਮਾਜਰਾ ਜੀ ਜਿਨ੍ਹਾਂ ਨੂੰ ਪੰਜਾਬ ਦਾ ਕਾਰਜਵਾਹਕ ਪੰਜਾਬ ਪ੍ਰਧਾਨ ਨਿਯੁਕਤ ਕਰ ਰਹੇ ਹਨ ਬਹੁਤ ਜਲਦੀ ਕਬੱਡਾ ਕਾਰਗਰਮ ਕਰਾ ਕੇ ਜਿਹਦੇ ਪੰਜਾਬ ਦੇ ਸਮੁੱਚੇ ਹਲਕਿਆਂ ਦੇ ਜਿਹੜੇ ਸ਼ਿਵ ਸਰਾਇਂਦਰ ਦੇ ਹਲਕਾ ਇੰਚਾਰਜ ਹੋਣਗੇ ਉਹ ਸ਼ਾਮਲ ਹੋਣਗੇ ਉਹਨਾਂ ਦੀ ਤਾਜਪੂਸ਼ੀ ਕੀਤੀ ਜਾਏਗੀ ਇਸ ਮੌਕੇ ਅੱਜ ਧਰਮਪਾਲ ਧਰਮਪਾਲ ਜਸੂ ਮਾਜਰਾ ਦੇ ਨਾਲ ਨਾਲ ਪੰਜਾਬ ਦੇ ਲੱਗ ਲੱਗ ਚਾਰ ਜ਼ਿਲ੍ਹਿਆਂ ਦੇ ਹੋਰ ਉਧੇਦਾਰ ਵੀ ਸ਼ਿਵ ਸਰਾਇਂਦਰ ਦੇ ਪਰਿਵਾਰ ਚ ਸ਼ਾਮਲ ਹੋਣਗੇ ਔਰ ਸੀਨ ਆਲਦੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੰਦਰ ਕਮੇਟੀਆਂ ਧਾਰਮਿਕ ਸੰਗਠਨਾ ਧਾਰਮਿਕ ਨੇਡਰਾਂ ਨੂੰ આમંત્રਿਤ ਕਰਨ ਲਈ ਮੋਟਰਸਾਈਕਲਾਂ ਤੇ ਜਿਹੜੀ ਨੈਸ਼ਨਲ ਲੀਡਰਸ਼ਿਪ ਜਿਹੜੀ ਆ ਦੋ-ਦੋ ਮੋਟਰਸਾਈਕਲਾਂ ਤੇ ਜਾਏਗੀ ਸਭ ਨੂੰ ਨਿਵੰਤਰ ਕਰੇਗੀ ਵਿਸ਼ਾਲ ਧਰਮ ਸਭਾ ਨੂੰ ਸਫਲ ਬਣਾਉਣ ਦੀ ਜੀਪ ਤੋਂ ਸ਼ਿਸ਼ਾਣਾ ਹਿੰਦੂ ਤੋਂ ਪੰਜਾਬ ਪ੍ਰਧਾਨ ਦੇ ਉਹਦਾ ਮਿਲਿਆ ਤੁਹਾਨੂੰ ਕੀ ਕਹਿਣਾ ਚਾਹੁੰਦੇ ਮੈਂ ਸਾਲ ਪਹਿਲਾਂ ਦਾ ਨਿਸ਼ਾਨ ਸ਼ਰਮਾ ਜੀ ਦਾ ਰਾਸ਼ਟਰੀ ਪ੍ਰਧਾਨ ਨੇ ਸਾਡੇ ਇਹਨਾਂ ਨੇ ਬਹੁਤ ਤੇ ਸਾਨੂੰ ਜਿਹਨਾਂ ਨੇ ਅਸ਼ੀਰਵਾਦ ਦਿੱਤਾ ਬਈ 1991 ਤੋਂ ਕਾਂਗਰਸ ਦੇ ਨਾਲ ਲੱਗਿਆ ਹੋਇਆ ਉਹ ਸਰਦਾਰ ਬਿਆਨਤ ਸਿੰਘ ਜੀ ਮੈਨੂੰ ਅਸ਼ੀਰਵਾਦ ਦੇ ਕੇ ਲੈ ਕੇ ਗਿਆ ਜੀ ਤੇ ਉਹਨਾਂ ਨੇ ਮੇਰੀ ਨਾਂ ਕੋਈ ਸੁਣਵਾਈ ਕਰਦੇ ਹੋਏ ਬਈ ਸਾਰੇ ਕਾਂਗਰਸ ਦੇ ਉਹਦਿਆਂ ਤੋਂ ਛੱਡ ਕੇ ਅੱਜ ਨਿਸ਼ਾਨਦ ਸ਼ਰਮਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਆਪਣਾ ਆਤਮਾ ਸਰੀਰ ਸਭ ਕੁਝ ਇਹਨਾਂ ਨੂੰ ਦੇ ਦਿੱਤਾ ਜਿਹਹਿਆ ਹੁਕਮ ਲਾਣਗੇ ਜਿੱਥੇ ਲਾਉਣਗੇ ਆਪਣੀ ਤਨ ਮੰਦਰ ਸਿਪ ਸੈਨਾ ਹਿੰਦ ਦੀ ਸੇਵਾ ਕਰੂੰਗਾ ਆਪਦੇ ਤੋਂ ਜੇ ਕੋਈ ਮੇਤੋ ਗਰਤੀ ਹੋਗੀ ਤਾਂ ਇਹਨਾਂ ਤੋਂ ਕੁਝ ਸਮਾਂ ਮੰਗਦਿਆਂ ਵੀ ਸਾਨੂੰ ਮਾਫ ਕਰਨਗੇ ਤੇ ਪੂਰੇ ਪੰਜਾਬ ਦੇ ਵਿੱਚ ਮੇਰੇ ਕੋਲ 25000 ਪਲੱਸ ਟੀਮ ਹੈ ਜਿਹੜੀ ਉਹ ਸਾਰੇ ਪੰਜਾਬ ਵਿੱਚ ਇਹਨਾਂ ਦਾ ਰੱਬ ਦੇ ਮੋਢੇ ਦਾ ਮੋਢਾ ਲਾ ਕੇ ਚੱਲਾਂਗੇ ਤੇ ਸਿਪ ਸੈਨਾ ਹਿੰਦ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਲਈ ਆਪਣੀ ਜਾਨ ਦੀ ਬਾਜ਼ੀ ਤੱਕ ਵੀ ਲਾ ਦੂੰਗਾ ਧਰਮ ਭਾਜ ਅਸਮੱਚ ਜੈ